ਸਾਡੇ ਕੋਲ ਅੱਜ ਸਾਧੂ ਆਏ ਨੇ, ਮਹਾਤਮਾ ਮੰਡਲੀ। ਇਹਨਾਂ ਨੂੰ ਪੁੱਛਦੇ ਹਾਂ ਆਪਾਂ ਵੀ ਕਿਹੜੇ ਭੇਖ ਆ ਤੁਹਾਡਾ? ਉਦਾਸੀ, ਸੰਨਿਆਸੀ, ਬੈਰਾਗੀ, ਨਾਥ, ਨਿਰਮਲੇ। ਹਾਂਜੀ ਬਾਬਾ ਜੀ, ਤੁਸੀਂ ਮਤਲਬ ਕਿ ਜਿਹੜਾ ਚੋਲਾ ਪਾਇਆ ਭਗਵਾਂ, ਇਹ ਇਹ ਮਤਲਬ ਕਿ ਤੁਸੀਂ ਉਦਾਸੀ ਹੋ, ਸੰਨਿਆਸੀ ਹੋ, ਬੈਰਾਗੀ ਹੋ, ਨਾਥ ਹੋ, ਨਿਰਮਲੇ ਹੋ, ਕਿਹੜੀ ਸੰਪਰਦਾਇ?
ਉਦਾਸੀ।
ਉਦਾਸੀ ਕੇ ਬੜੇ ਖਾੜੇ ਦੇ ਹੋ, ਛੋਟੇ ਖਾੜੇ ਦੇ?
ਵੱਡੇ ਦੇ।
ਵੱਡੇ ਦੇ। ਕਿਹੜੀ ਪੰਗਤ ਆ ਤੁਹਾਡੀ? ਪੰਗਤ ਕਿਹੜੀ ਆ?
ਵੱਡੇ ਚੋਂ ਹੀ ਅਸੀਂ।
ਪੰਗਤ ਕਿਹੜੀ ਆ? ਵੱਡੇ ਜਦੋਂ ਵੱਡੇ ਜਦੋਂ ਸਾਰੇ ਕਹਿੰਦੇ ਨੇ ਵੱਡੇ ਜਾਓ, ਮੈਨੂੰ ਪੰਗਤ ਦੱਸੋ। ਸਾਧੂ ਨੇ ਸਾਡੇ ਪੰਗਤ ਹੁੰਦੀ ਆ, ਕਿਹੜੀ ਪੰਗਤ ਦੇ ਸਾਧੂ ਹੋ ਤੁਸੀਂ? ਚਾਰ ਪੰਗਤਾਂ ਨੇ, ਪਤਾ ਨਹੀਂ ਹੈਗਾ। ਇਹ ਫਿਰ ਗੁਰੂ ਧਾਰਨਾ ਕਰੋ ਬਾਬਾ ਤੁਸੀਂ। ਇਹ ਆਇਆ ਕੱਪੜੇ ਪਾ ਕੇ ਕਈ ਸਾਧੂਆਂ ਦੇ ਵਿੱਚ ਮਤਲਬ ਕਿ ਬਹੁਤ ਠੱਗ ਆ ਚੁੱਕੇ, ਕਿਉਂਕਿ ਸ਼ਾਮ ਨੂੰ ਪੈਸੇ ਇਕੱਠੇ ਕਰਦੇ ਨੇ, ਠੇਕੇ ਦੇ ਮੂਹਰੇ ਵਗ ਜਾਂਦੇ ਨੇ। ਠੀਕ ਹੈ ਜੀ, ਤੁਸੀਂ ਆਪਦਾ ਗੁਰੂ ਧਾਰਨ ਕਰੋ। ਜਿਹਦੀ ਕੱਪੜੇ ਭਗਵੇਂ ਨੂੰ ਭੇਖ ਨੂੰ ਮਤਲਬ ਕਿ ਦਾਗ ਨਾ ਲਾਓ। ਠੀਕ ਹੈ ਜੀ, ਇਹ ਤੁਸੀਂ ਗੱਲ ਨੋਟ ਬੰਨ ਲਓ। ਹਾਂ ਜੀ। ਹਾਂਜੀ ਮਾਤਾ ਜੀ, ਤੁਹਾਡਾ?
ਅਸੀਂ ਤਾਂ ਬੈਰਾਗੀ ਸਾਧ ਹੈ ਜੀ, ਮਹਾਨ ਹੈ ਅਸੀਂ ਬੈਰਾਗੀ ਸਾਧ।
ਅੱਛਾ ਜੀ।
ਹਾਂਜੀ।
ਹਾਂਜੀ ਮਾਤਾ ਜੀ।
ਰਾਮਾਨੰਦੀ ਗੋਤ ਹੈ ਸਾਡਾ।
ਤੁਹਾਡਾ ਮਾਤਾ ਜੀ?
ਆਪਾਂ ਵੀ ਨਿਰਮਾਣ ਹੈ।
ਅੱਛਾ ਜੀ, ਤੁਸੀਂ ਕਿੱਥੋਂ ਦਿੱਤਾ ਗੁਰੂ, ਤੁਹਾਡਾ ਗੁਰੂ ਸਥਾਨ ਕਿੱਥੇ ਹੈ ਜੀ?
ਗੁਰਸਥਾਨ ਆਪਣਾ ਭਿੱਖੀ।
ਅੱਛਾ ਜੀ, ਭੀਖੀ, ਠੀਕ ਹੈ ਜੀ।
ਭਿੱਖੀ ਮਿੱਠੂ ਦਾ।
ਅੱਛਾ ਜੀ। ਹਾਂਜੀ ਬਾਬਾ ਜੀ, ਆਪਣਾ ਦੱਸੋ ਫਿਰ।
ਮੈਂ ਮਨਮੁਖੀ
ਆਪਣਾ ਫਿਰ? ਅੱਛਾ, ਗੁਰੂ ਵਾਲਾ ਗੁਰੂ ਵਾਲੇ ਬਣੋ ਫਿਰ ਬਾਬੇ, ਐ ਨਹੀਂ ਨਾ ਕੰਮ ਚੱਲਦਾ। ਕੱਪੜੇ ਭਗਵਾਂ ਪਾ ਕੇ ਭੇਖ, ਮਤਲਬ ਕਿ ਇਹ ਕੰਮ ਨਾ ਕਰੋ, ਗੁਰੂ ਧਾਰਨ ਕਰੋ, ਚਾਹੇ ਉਦਾਸੀ ਚਾਹੇ ਬੈਰਾਗੀਆਂ ਨਾਲ ਨਾਲ ਕਰੋ, ਵੀ ਗੁਰੂ ਧਾਰਨ ਕਰੋ, ਕੋਈ ਮਰਜ਼ੀ ਕਰੋ। ਠੀਕ ਹੈ ਜੀ, ਠੀਕ ਹੈ ਬਾਬਿਓ।
ਠੀਕ ਹੈ ਜੀ।
ਹਾਂ, ਆਇਆ ਕਈ ਮਤਲਬ ਕਿ ਸਾਡੇ ਸਾਧੂਆਂ ਵਿੱਚ ਕੱਪੜੇ ਧਾਰਨ ਕਰਕੇ ਮਤਲਬ ਕਿ ਬਹੁਤ ਸ਼ਾਮ ਨੂੰ ਕਰਕੇ ਪੈਸੇ ਇਕੱਠੇ ਠੇਕੇ ਦੇ ਮੂਹਰੇ ਖੜੇ ਹੁੰਦੇ ਨੇ। ਇਹ ਤੁਹਾਨੂੰ ਗੱਲ ਹਾਂ ਜੀ, ਵੀ ਕਈ
ਹਾਂਜੀ, ਇਹ ਤਾਂ ਬਹੁਤ ਗਲਤ ਆ ਨਾ, ਗਲਤ ਕੰਮ ਹੈ ਤਾਂ। ਆਪਣੇ ਤਾਂ ਬੱਚਾ ਵੀ ਛੋਟਾ ਆਪਣੇ ਪੇਖ ਵਾਲਾ ਤੇ ਆਪਾਂ ਨੇ ਤਾਂ ਉਹਨਾਂ ਨੂੰ ਉਹ ਕੀਤਾ।
ਹਾਂ ਜੀ, ਵੀ ਮਤਲਬ ਕਿ ਨਾ ਕੱਪੜੇ ਪਾ ਕੇ ਭਗਵੇਂ ਵੀ ਸ਼ਾਮ ਨੂੰ ਠੇਕੇ ਮੂਹਰੇ ਅਸੀਂ ਬਹੁਤ ਦੇਖੇ ਨੇ। ਹੁਣ ਸਾਰਿਆਂ ਦੇ ਇਹਨਾਂ ਦੇ ਉਹ ਕਰਨਾ ਆਪਾਂ ਸਕੰਜਾ ਕਸਣਾ ਵੀ ਜਿਹੜੇ ਮਤਲਬ ਕੱਪੜੇ ਪਾ ਕੇ ਉਹ ਕਰਦੇ ਨੇ।
ਬਹੁਤ ਵਧੀਆ, ਆਪਾਂ ਨਾਲ ਆ ਤੁਹਾਡੇ।
ਹਾਂ ਜੀ।